ਹੋਰ ਮਿੱਤਰੋ, ਕੀ ਹਾਲ ਨੇ? ਅੱਜ ਆ ਰਿਹਾ ਆਪਣੇ ਕੋਲ ਅਰਮਾਨ ਬਾਈ, ਇਹ ਲੈ ਕੇ ਆਇਆ ਕਬੂਤਰਾਂ ਦੇ ਬੱਚੇ ਕਢਾ ਕੇ ਜਿਹੜੇ ਦੇਣੇ ਆਏ ਨੇ ਜੱਜ ਨੂੰ ਪਿੰਡ 'ਚ ਛੱਡਣ ਵਾਸਤੇ। ਇੱਧਰ ਦੇਖੋ ਬਰੂਨੀ ਆਪਣੀ ਕਿਵੇਂ ਸਰਾਣੇ ਖੜੀ ਹੈ ਕਬੂਤਰਾਂ ਦੇ ਬੱਚਿਆਂ ਦੇ। ਚਲੋ ਹੁਣ ਚੱਲਦੇ ਹਾਂ ਜੱਜ ਦੇ ਸੈਟਅਪ ਤੇ, ਨਾਲੇ ਦਿਖਾਉਣਾ ਤੁਹਾਨੂੰ ਸੈਟਅਪ, ਨਾਲੇ ਦਿਖਾਉਣਾ ਬੱਚੇ ਬਾਹਰ ਕੱਢ ਕੇ ਵੀ ਕਿਵੇਂ ਨੇਗੇ। ਮਿੱਤਰੋ, ਆ ਗਏ ਜੱਜ ਦੇ ਸੈਟਅਪ ਤੇ, ਦੇਖੋ ਖੁੱਡੇ ਜੱਜ ਦੇ। ਤੇ ਹੁਣ ਦਿਖਾਉਣਾ ਤੁਹਾਨੂੰ ਜੱਜ ਦੇ ਕੋਲ ਜਿਹੜੇ ਬੱਚੇ ਕਢਾਏ ਹੋਏ ਨੇ ਪਿਛਲੇ ਸਾਲ ਵਾਲੇ। ਇੱਧਰ ਅਰਮਾਨ ਖੁੱਡੇ 'ਚ ਜਾ ਰਿਹਾ ਤੇ ਬਣਾਈ ਜਾਂਦਾ ਥੋੜ੍ਹੀਆਂ ਜਿਹੀਆਂ ਕਲਿੱਪਾਂ। ਤੇ ਹੁਣ ਮੈਂ ਤੁਹਾਨੂੰ ਜ਼ੂਮ ਕਰਕੇ ਦਿਖਾਉਣਾਗਾ ਜੱਜ ਦੇ ਕਬੂਤਰਾਂ ਦਾ, ਕਰੋ ਸ਼ੌਂਕ ਤੁਸੀਂ। ਹੁਣ ਦੇਖੋ ਬਾਈ, ਜ਼ੂਮ ਕਰਤਾ ਆਪਾਂ ਕੈਮਰਾ ਫੁੱਲ, ਤੇ ਬੱਚੇ ਦੇਖੋ ਬਾਈ ਦੇ ਕਿਵੇਂ ਨੇਗੇ। ਇਹ ਕਢਾਏ ਸੀ ਪਿਛਲੇ ਸਾਲ, ਮਤਲਬ ਐਤਕੀ ਸੀਜ਼ਨ ਵਾਲੇ ਨਹੀਂ, ਇਹ ਪਿਛਲੇ ਸੀਜ਼ਨ ਵਾਲੇ ਬੱਚੇ ਨੇ। ਬਾਕੀ ਕਲਰ ਪੂਰਾ ਟੋਪ ਦਾ ਕਰਿਆ ਹੋਇਆ, ਪੂਰਾ ਸੋਹਣੇ ਲੱਗਦੇ ਨੇ ਬੱਚੇ। ਤੇ ਚਲੋ ਹੁਣ ਦੂਜੇ ਖੁੱਡਿਆਂ 'ਚ ਵੀ ਦਿਖਾਉਣੇ ਵੀ ਹਾਂ ਕੀ ਰੱਖਿਆ ਹੋਇਆ ਬਾਈ ਨੇ, ਕਿਹੜੇ ਜਾਨਵਰ ਨੇ ਹੋਰ। ਚਲੋ ਹੁਣ ਆ ਗਏ ਬਈ ਆਪਾਂ ਦੂਜੇ ਖੁੱਡੇ 'ਚ। ਇਹ 'ਚ ਬਾਈ ਨੇ ਲਾਈਆਂ ਹੋਈਆਂ ਨੇ ਵੱਡੀਆਂ ਜੋੜੀਆਂ। ਇਹ 'ਚ ਕੁਛ ਜੋੜੀਆਂ ਅਰਮਾਨ ਦੀਆਂ ਨੇ, ਕੁਛ ਬਾਈ ਦੇ ਘਰੋਂ ਜੋੜੀਆਂ ਨੇਗੀਆਂ। ਅਰਮਾਨ ਸ਼ਹਿਰ 'ਚ ਰਹਿੰਦਾ, ਇਸ ਕਰਕੇ ਜੱਜ ਬਾਈ ਨੇ ਤੇ ਅਰਮਾਨ ਨੇ ਇਕੱਠੀਆਂ ਜੋੜੀਆਂ ਰੱਖੀਆਂ ਹੋਈਆਂ, ਮਤਲਬ ਇਕੱਠੇ ਸਾਂਝੇ ਕਬੂਤਰ ਰੱਖਿਆ। ਤੇ ਜ਼ੂਮ ਕਰਕੇ ਤੁਹਾਨੂੰ ਮੈਂ ਇੱਕ ਵਾਰੀ ਹੋਰ ਦਿਖਾਉਣਾ ਜੋੜੀਆਂ, ਕਮੈਂਟ ਕਰਕੇ ਦੱਸੋ ਤੁਹਾਨੂੰ ਕਬੂਤਰ ਬਾਈ ਦੇ ਕਿਵੇਂ ਲੱਗੇ। ਇੱਧਰ ਮੈਂ ਤੁਹਾਨੂੰ ਬਾਈ ਸਟੈਂਡ ਵੀ ਦਿਖਾਉਣਾ ਗਾ ਜਿਹ 'ਚ ਬੱਚੇ ਧਰਦੇ ਨੇ ਕਬੂਤਰ। ਦਾਣਾ ਪਾਣੀ ਪਾਇਆ ਪਿਆ। ਹੁਣ ਚਲੋ ਆਹ ਖੁੱਡਾ ਕਰ ਦਿੰਦੇ ਹਾਂ ਬੰਦ ਆਪਾਂ ਤੇ ਚੱਲਦੇ ਹਾਂ ਦੂਜੇ ਖੁੱਡੇ 'ਚ, ਤੇ ਉਹ 'ਚ ਕਿਹੜੀਆਂ ਜੋੜੀਆਂ ਲੱਗੀਆਂ ਹੋਈਆਂ, ਕਿਹੜੇ ਜਾਨਵਰ ਰੱਖੇ ਹੋਏ, ਤੁਹਾਨੂੰ ਉਹ ਦਿਖਾਉਣਾ ਉੱਥੇ ਜਾ ਕੇ। ਆਹ ਖੁੱਡਾ ਵੀ ਖੋਲ ਲਿਆ ਮਿੱਤਰੋ, ਇਹਦੇ ਵਿੱਚ ਨੇ ਜੋੜੀਆਂ ਬਾਈ ਦੀਆਂ। ਥੱਲੇ ਮੈਨੂੰ ਲੱਗਦਾ ਦੋ ਕਬੂਤਰੀਆਂ ਨੇ ਆਂਡੇ ਵੀ ਰੱਖ ਰੱਖੇ ਨੇਗੇ। ਵਧੀਆ ਥੱਲੇ ਸਿਸਟਮ ਬਣਾ ਰੱਖਿਆ ਗਾ, ਘੋਰਨੇ ਜਿਹੇ ਬਣਾ ਰੱਖੇ ਆਂਡੇ ਦੇ ਨੂੰ, ਤੇ ਉੱਪਰ ਫੱਟੀਆਂ ਲਾਈਆਂ ਹੋਈਆਂ ਕਬੂਤਰ ਦੇ ਬੈਠਣ ਨੂੰ ਵਧੀਆ। ਤੇ ਜ਼ੂਮ ਕਰਤਾ ਮੈਂ ਤੁਹਾਨੂੰ, ਤੁਸੀਂ ਦੇਖ ਸਕਦੇ ਹੋ। ਬਾਕੀ ਦਾਣਾ ਪਾਣੀ ਪਾਇਆ ਪਿਆ ਕਬੂਤਰਾਂ ਨੂੰ, ਪਿੱਲੀ ਇੱਟ ਕੁੱਟ ਕੇ ਰੱਖੀ ਪਈ ਹੈ। ਚਲੋ ਹੁਣ ਦਿਖਾਉਣਾ ਤੁਹਾਨੂੰ ਕਬੂਤਰ ਦੇ ਬੱਚੇ ਜਿਹੜੇ ਅਰਮਾਨ ਕਢਾ ਕੇ ਲਿਆਏ ਪਿੰਡੋਂ।
ਇੱਕ ਆਹ ਨਸਲ ਦਾ ਸ਼ੌਂਕ ਕਰੋ। ਸ਼ਾਖ ਹੈ ਚਾਹੇ ਧੁੱਪ ਧੱਪ ਲਵਾਓ ਇਹਨਾਂ ਨੂੰ ਯਾਰ। ਆਹ ਲਾਟ ਤਾਂ
ਇਹ ਕਿਹੜਾ ਹੈ?
ਕਿਹੜਾ ਆਹ ਵੱਡੇ ਸ਼ਾਖੇ ਦਾ ਹੈਗਾ ਜਿਹੜਾ ਚਿੱਟਾ ਹੈਗਾ, ਆਹ ਵੀ ਉੱਡਦਾ ਚੰਗਾ, ਆਹ ਉੱਡਦਾ ਹੈਗਾ ਤੇ ਉਡਾ ਦੇਣਾ ਰੰਗ ਨਹੀਂ ਲਾਇਆ ਇਹਦੇ ਕੋਈ।
ਆਹ ਕਿਹੜਾ? ਮਤਲਬ ਕੀ ਇਹਦਾ?
ਕਮੰਡ ਲੈਂਦੇ ਵੱਡੀ ਜੋੜੀ ਦੇ ਆਪਦੇ ਆ ਇਹ ਇਹ ਆਂਡੇ ਬਦਲੇ ਸੀ ਕਬੂਤਰੀ ਬਿਮਾਰ ਹੋਣ ਵੇਲੇ। ਦੋਨੇ ਭਾਈ ਨੇ ਇਹ ਪੁੱਛਾਂ ਵਾਲੇ। ਠੀਕ ਆ, ਦੋ ਆ ਹੋ ਗਏ, ਆ ਦੋਨੇ ਹੈਗੇ ਆ ਲਾਲ ਚੀਨਿਆਂ ਦੇ।
ਉਸ
ਮਾ ਭਾਈ ਇਹ ਜੀ ਮੇਰੇ ਕੋਲੇ ਇਹਦੇ ਇੱਕ ਇੱਕ ਦਾ ਜਮੀ ਇਹ ਜਿਹਾ ਦਾ ਭਾਈ ਵੱਡਾ, ਤੇ ਇੱਕ ਲਾਲ ਚੀਨਾ ਗਾ, ਆਹ ਤੁਹਾਨੂੰ ਕਾਲਾ ਚੀਨਾ ਦੇਤਾ, ਦੋਨੇ ਭਾਈ ਨੇ। ਠੀਕ ਆ, ਆਹ ਬੱਚਾ ਬਹੁਤ ਚੰਗਾ ਕਬੂਤਰ ਆ। ਆਹ ਇੱਕ ਬੱਚੀ ਆਪਣੇ ਕੋਲ ਕਬੂਤਰ ਦੀ ਹੈ, ਕਬੂਤਰੀ ਲੱਗੀ ਹੋਈ ਆ ਕਾਲੀ ਚੀਨੀ ਖੱਟੀਆਂ ਅੱਖਾਂ ਦੀ। ਦੋ ਬੱਚੇ ਆਹ ਨੇ, ਕਲਿਆਣੀ ਦਾ ਨਹੀਂ ਚੁਗਦੇ।
ਇਹ ਕਿਹੜਾ ਹੈ?
ਆਹ ਮੀਰਾਂ ਨੇ ਵਾਲੀ ਕਬੂਤਰੀ ਦੇ ਪੁੱਤ ਦੇ ਤੇ ਕਾਲੀ ਚੀਨੀ ਕਬੂਤਰੀ ਦੇ, ਕਾਲੀ ਚੀਨੀ ਮਾਸਟਰ ਦੇ ਘਰੋਂ ਆਈ ਸੀ, ਬਹੁਤ ਚੰਗੀ ਕਬੂਤਰੀ ਉਹ ਵੀ, ਅੱਖ ਉੱਖ ਪੂਰੀ ਚੰਗੀ ਉਹਦੀ।
ਆ ਵੀ ਬੱਚਾ, ਇਹ ਬੱਚਾ ਟੂਸਿਆਂ ਵਾਲਾ ਕਬੂਤਰ ਜਿਹੜਾ ਜਿੱਤਿਆ ਸੀ ਐਤਕੀ ਉਹਦੇ ਆ, ਤੇ ਨਾਲ ਕਬੂਤਰੀ ਲੱਗੀ ਹੋਈ ਹੈਗੀ। ਕਬੂਤਰੀ ਕਿਹੜੀ ਲੱਗੀ ਹੋਈ ਉਹਦੇ ਨਾਲ ਯਾਰ? ਉਹਦੇ ਆਹ ਬੱਚਾ ਬਿਮਾਰ ਆ, ਇਹਦੇ ਐਂ ਜਿਹੇ ਆ ਯਾਰ। ਆਹ ਬਸ ਹੱਦੋਂ ਥੱਲੋਂ ਹੱਡੀ ਵੀ ਝੁਕਾਉਂਦਾ, ਬਾਕੀ ਸਾਰੇ ਪੂਰੇ ਫੁੱਲ ਐਕਟਿਵ ਆ।
ਇੱਧਰ ਨੀਵੀਂ ਕਰਕੇ ਛਤਰੀ ਬਿਠਾਤੇ ਦੋ ਬੱਚੇ, ਇੱਕ ਅਰਮਾਨ ਜਿਹੜਾ ਬੱਚਾ ਲੈ ਕੇ ਆਇਆ ਉਹਨਾਂ ਚੋਂ ਹੈਗਾ, ਦੂਜਾ ਬੱਚਾ ਜੱਜ ਬਾਈ ਦੇ ਘਰੋਂ ਹੈਗਾ ਜਿਹੜਾ ਬਾਈ ਨੇ ਕਢਵਾਇਆ ਹੋਇਆ ਸੀਗਾ। ਇਹਨਾਂ ਨੂੰ ਲਵਾਉਣੇ ਥੋੜ੍ਹੀ ਜਿਹੀ ਧੁੱਪ। ਬਾਕੀ ਜਿਹੜੇ ਜਾਲ 'ਚ ਬੱਚੇ ਪਾਏ ਪਏ ਅਰਮਾਨ ਲੈ ਕੇ ਆਇਆ ਘਰੇ, ਉਹਨਾਂ ਦੀ ਵੀ ਢਾਂਗੀ ਲਾ ਕੇ ਇਹਨਾਂ ਨੂੰ ਵੀ ਧੁੱਪ ਲਵਾਵਾਂਗੇ ਹੁਣ ਥੋੜ੍ਹੇ ਚਿਰ ਤੱਕ।
ਆ ਬਾਈ ਬੱਚੇ ਤਿੰਨੇ ਚਾਰੇ ਆਪਣੇ ਕੋਲ ਲੱਗੇ ਹੋਏ ਨੇ, ਤੇ ਕਰੋ ਸ਼ੌਂਕ ਬਾਈ ਕਿਵੇਂ ਨੇ। ਤੇ ਆਓ ਕਿੰਨੇ ਪੰਜ ਨੇ?
ਹੂੰ।
ਖੜ ਜਾ।
ਆਹ ਆਪਣੀ ਉਹਦਾ ਗਾ, ਜਿਹੜੀ ਚਿੱਟੀਆਂ ਦੀ ਰਿਉਂਦ ਛੱਡੀ ਸੀ, ਉਹਦੇ ਨਾਲ ਕਬੂਤਰ ਲੱਗਿਆ ਹੋਇਆ, ਉਹ ਵੀ ਗਾਨੀ ਵਾਲੇ 'ਚ ਹੀ ਆ।
ਹੂੰ ਓਏ ਆ ਆ ਜਿਹੜੇ ਜਿੰਨੇ ਆ ਜਿੰਨੇ ਇੱਥੇ ਉਹ ਲਿਆਂਦਾ ਨਹੀਂ ਫਿਰ ਪੁੰਨੇ ਨੂੰ।
ਇੱਕ ਇਹਦੇ ਭਾਈ ਉੱਥੇ ਵਗ ਗਿਆ ਭੁੰਨੇ ਦੇ, ਕੋਈ ਚੱਕ ਕੇ ਲੈ ਗਿਆ, ਅਤੇ ਆਹ ਉਹਨਾਂ ਦਾ ਗਾ।
ਮੇਰੀ ਗੱਲ ਸੁਣੋ, ਆਹ ਫੜ ਕੇ ਰੱਖ ਇੱਕ ਮਿੰਟ। ਜਿਹੜਾ ਆਹ ਬੱਚਾ ਹਨਾ ਓਏ, ਸਾਰਿਆਂ ਨਾਲੋਂ ਚੰਗੇ ਆਹ ਜੋੜੀ ਦੇ ਬੱਚੇ ਉੱਡਣਗੇ ਤੁਹਾਡੇ ਤੇ, ਮੇਰੇ ਕੋਲ ਰਿਕਾਰਡ ਤੋੜੀ ਉੱਡੇ ਓਏ।
ਅਸਾਂ ਯਾਰ
ਆ ਵੀ ਬੱਚਾ ਬਹੁਤ ਚੰਗਾ ਉੱਡਦਾ। ਕਿਵੇਂ ਆ ਇਹ? ਖੜ ਜਾ ਖੜ ਜਾ ਖੜ ਜਾ ਖੜ ਜਾ ਖੜ ਜਾ।
ਠੀਕ ਮਾਰੋ।
ਛਤਰੀ ਜਿਵੇਂ ਪਾਉਣੀ ਨਹੀਂ।
ਹੂੰ ਹੂੰ।
ਤੇ ਇੱਧਰ ਬੱਚੇ ਨੂੰ ਓਲਾ ਦੇਤਾ। ਪੰਜ ਬੱਚੇ ਉਡਾਏ ਨੇ ਟੋਟਲ, ਜਿਹ 'ਚੋਂ ਚਾਰ ਤਾਂ ਉੱਤੇ ਚੜ੍ਹ ਗਏ ਤੇ ਇੱਕ ਇੱਧਰ ਬਈ ਛਤਰੀ 'ਤੇ ਬਹਿ ਗਿਆ, ਕਿਉਂਕਿ ਹਲੇ ਇਹਦੀ ਪਹਿਲੀ ਦੂਜੀ ਉਡਾਈ ਹੈਗੀ, ਹਲੇ ਹੁਣੀ ਕੱਢੇ ਨੇ ਖੁੱਡੇ 'ਚੋਂ। ਚਲੋ ਜੱਜ ਬਾਈ ਉੱਧਰ ਵਗ ਗਿਆ, ਟਾਂਗੀ ਭੜਕਾਤੀ ਤੇ ਇਹ ਵੀ ਉੱਡ ਗਿਆ। ਹੁਣ ਦੇਖਦੇ ਹਾਂ ਕਿੰਨਾ ਕੁ ਟਾਈਮ ਮਾਰਦੇ ਆ, ਕੀ ਸਿਸਟਮ ਹੈ, ਕਿਵੇਂ ਰਹਿੰਦੇ ਨੇਗੇ। ਆਹ ਦੁਬਾਰੇ ਮੁੜ ਕੇ ਆ ਗਿਆ ਬਈ, ਹਲੇ ਖੁੱਡੇ 'ਚੋਂ ਕੱਢੀ ਨੇਗੇ, ਪਹਿਲੇ ਦੂਜੇ ਦਿਨ ਹੀ ਛੱਡੇ ਨੇ, ਤਾਂ ਕਰਕੇ ਹਲੇ ਇਹਨੂੰ ਆਦਤ ਨਹੀਂ ਪਈ ਬੱਚੇ ਨੂੰ। ਬਾਕੀ ਤਾਂ ਸਾਰੇ ਚੜ੍ਹ ਗਏ ਉੱਤੇ। ਤੇ ਇੱਧਰ ਜਿਹੜੇ ਅਰਮਾਨ ਬੱਚੇ ਲਿਆਏ ਸੀ ਘਰੋਂ, ਜਾਲ 'ਚ ਪਾਏ ਹੋਏ ਸੀਗੇ, ਉਹ ਟਾਂਗੀ ਲਾ ਕੇ ਇੱਧਰ ਖੜ੍ਹੀ ਕਰਤੀ। ਉਹ ਦੂਜੀ ਛਤਰੀ ਲੈ ਕੇ ਵਿਚਾਲੇ ਤੇ ਇਹਨੂੰ ਇੱਥੇ ਲਾਉਣਾ ਕਿ ਫੱਟੇ ਨਾਲ, ਤਾਂ ਕਿ ਇਹ ਡਿੱਗੇ ਨਾ ਛਤਰੀ, ਕਿਉਂਕਿ ਛਤਰੀ 'ਚ ਭਾਰ ਥੋੜ੍ਹਾ ਜਿਹਾ ਜ਼ਿਆਦਾ, ਉੱਥੇ ਲੱਗੀ ਨਹੀਂ ਸੀਗੀ। ਹੁਣ ਇਹਨਾਂ ਨੂੰ ਵੀ ਥੋੜ੍ਹਾ ਚਿਰ ਧੁੱਪ ਲਵਾ ਕੇ ਬਾਅਦ 'ਚ ਅੰਦਰ ਕਰ ਦਾਂਗੇ ਤੇ ਚੱਲਦੇ ਹਾਂ ਫਾਰਮ 'ਤੇ, ਕਿਉਂਕਿ ਜਿਹੜੀ ਆਪਾਂ ਗੋਡੀ ਕਰੀ ਸੀ ਉਹ 'ਚ ਪਾਉਣੀ ਆਪਾਂ ਕਲੀ। ਇੱਧਰ ਫਾਰਮ 'ਤੇ ਆ ਗਏ ਬਾਈ ਆਪਾਂ, ਸ਼ਾਮ ਦੀ ਫੀਡ ਫੂਡ ਵਾਲਾ ਕੰਮ ਡਨ ਕਰਤਾ। ਮੁਰਗੇ ਆਪਦੀ ਫੀਡ ਖਾਈ ਜਾਂਦੇ ਤੇ ਭਰਾ ਲੱਗ ਰਿਹਾ ਕਲੀ ਛਿੜਕਣ। ਇਹਦੇ ਨਾਲ ਜਿਹੜੇ ਫਾਰਮ 'ਚ ਵਾਇਰਸ ਆਉਂਦਾ ਜਾਂ ਬੈਕਟੀਰੀਆ ਆਉਂਦਾ, ਸਾਰਾ ਕਲੀਅਰ ਹੋ ਜਾਂਦਾ, ਬੱਚਿਆਂ ਦੇ ਪੈਰ ਵੀ ਨਹੀਂ ਖਰਾਬ ਹੁੰਦੇ, ਬਾਕੀ ਗਿੱਲਾਪਣ ਵੀ ਸੋਖ ਲੈਂਦੀ ਹੈ। ਕਲੀ ਦੇ ਬਹੁਤ ਫਾਇਦੇ ਹੁੰਦੇ ਆ ਫਾਰਮ 'ਚ। ਆਪਾਂ ਲਗਭਗ ਹਰੇਕ ਦਸ ਕੁ ਦਿਨਾਂ ਬਾਅਦ ਫਾਰਮ 'ਚ ਕਲੀ ਪਾ ਆਉਂਦੇ ਹਾਂ ਲਿਆ ਕੇ। ਬਾਕੀ ਇਹਨੂੰ ਤੁਸੀਂ ਕੈਲਸ਼ੀਅਮ ਦੇ ਕੰਮ ਵੀ ਲੈ ਸਕਦੇ ਹੋ। ਜਿਹੜੀ ਕਲੀ ਹੁੰਦੀ ਆ ਉਹਨੂੰ ਪਾਣੀ 'ਚ ਭਿਉਂ ਕੇ ਰੱਖ ਦਿਓ ਤੁਸੀਂ ਦੋ ਤਿੰਨ ਦਿਨਾਂ ਵਾਸਤੇ, ਉੱਤੋਂ ਜਿਹੜਾ ਪਾਣੀ ਆ ਜਾਊਗਾ ਉਹਨੂੰ ਸਾਰਾ ਤੁਸੀਂ ਆਪਦੇ ਜਾਨਵਰਾਂ ਨੂੰ ਪਾ ਸਕਦੇ ਹੋ। ਉਹਦੇ ਨਾਲ ਵੀ ਜਾਨਵਰਾਂ ਦਾ ਕੈਲਸ਼ੀਅਮ ਪੂਰਾ ਹੋ ਜਾਂਦਾ। ਕਈ ਵਾਰ ਕਿਸੇ ਨੂੰ ਮੈਡੀਕਲ ਤੋਂ ਚੰਗੀ ਕੰਪਨੀ ਦਾ ਕੈਲਸ਼ੀਅਮ ਨਾ ਮਿਲੇ ਤਾਂ ਉਹ ਇਸ ਤਰੀਕੇ ਨਾਲ ਯੂਜ਼ ਕਰ ਸਕਦਾ। ਬਾਕੀ ਲਗਭਗ ਸਾਰੇ ਫਾਰਮ 'ਚ ਆਪਣੇ ਕਲੀ ਪੈ ਗਈ। ਇਸ ਵਾਰ ਆਪਾਂ ਘੱਟ ਯੂਜ਼ ਕਰੀਏ ਕਲੀ, ਕਿਉਂਕਿ ਫਾਰਮ ਆਪਾਂ ਗੁੱਡਿਆ ਸੀਗਾ, ਉਹਦੇ ਕਰਕੇ ਸਾਰੀ ਗੈਸ ਜੀ ਨਿਕਲ ਗਈ ਤੇ ਫਾਰਮ ਅੰਦਰੋਂ ਸੁੱਕਾ ਸੀਗਾ, ਕਰਕੇ ਬਾਹਲੀ ਕਲੀ ਦੀ ਲੋੜ ਨਹੀਂ ਪਈ, ਕਿਉਂਕਿ ਕਲੀ ਪਾਣੀ ਵੀ ਸੋਖ ਲੈਂਦੀ ਹੈ ਵਧੀਆ ਜੇ ਅੰਦਰੋਂ ਫਾਰਮ ਗਿੱਲਾ ਹੋਵੇ।
ਤਾਂ ਕਰਕੇ।
ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਆਪਣਾ ਵਲੋਗ ਤੁਹਾਨੂੰ ਕਿਵੇਂ ਲੱਗਿਆ। ਜੇ ਤੁਸੀਂ ਵੀ ਕਹਿੰਦੇ ਹੋ ਅਰਮਾਨ ਦੇ ਆਪਾਂ ਵੱਡੇ ਕਬੂਤਰਾਂ ਦੀ ਵੀਡੀਓ ਜਾ ਕੇ ਉਹਦੇ ਪਿੰਡ ਵੀ ਬਣਾ ਆਵਾਂਗੇ ਤੇ ਉਹਦੇ ਸੈਟਅਪ ਦੀਆਂ ਬੱਕਰੀਆਂ ਬੁੱਕਰੀਆਂ ਜੋ ਵੀ ਉਹਨੇ ਰੱਖਿਆ ਆਪਦੇ ਫਾਰਮ 'ਤੇ, ਉਹ ਵੀ ਜਾ ਕੇ ਪੂਰੀ ਵੀਡੀਓ ਬਣਾਵਾਂਗੇ ਆਪਾਂ ਥੋੜ੍ਹੇ ਦਿਨਾਂ ਤੱਕ ਦੀਵਾਲੀ ਦੇ ਨੇੜੇ। ਬਾਕੀ ਚੈਨਲ ਕਰ ਦਿਓ ਆਪਣਾ ਸਬਸਕ੍ਰਾਈਬ।